ਇਸ ਵਕਤ ਦੀ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਕੈਨੇਡਾ ਵਿੱਚ ਸਥਾਈ ਨਿਵਾਸ ਦੀ ਗਾਰੰਟੀ ਨਹੀਂ ਹੈ। ਇਸ ਸਾਲ ਵਿੱਚ ਕਈ ਤਰ੍ਹਾਂ ਦੀਆਂ ਤਬਦੀਲੀਆਂ ਆਈਆਂ ਨੇ, ਜਿਨ੍ਹਾਂ ਨੇ ਵਿਦੇਸ਼ੀ ਵਿਦਿਆਰਥੀਆਂ ਵਜੋਂ ਕੈਨੇਡਾ ਵਿੱਚ ਪੜ੍ਹਾਈ ਕਰਨ ਦੇ ਲੈਂਡਸਕੇਪ ਨੂੰ ਮਹੱਤਵਪੂਰਨ ਰੂਪ ਵਿੱਚ ਬਦਲ ਦਿੱਤਾ ਹੈ। ਇਹ ਤਬਦੀਲੀਆਂ ਇੱਕ ਅੰਤਰਰਾਸ਼ਟਰੀ ਵਿਦਿਆਰਥੀ ਗ੍ਰੈਜੂਏਟ ਵਜੋਂ ਕੈਨੇਡਾ ਵਿੱਚ ਆਵਾਸ ਕਰਨ ਬਾਰੇ ਇੱਕ ਤੱਥ ਨੂੰ ਉਜਾਗਰ ਕਰਨ ਵਿੱਚ ਮਦਦ ਕਰਦੀਆਂ ਨੇ। ਸਥਾਈ ਨਿਵਾਸ ਪੀਆਰ ਦੀ ਹੁਣ ਗਾਰੰਟੀ ਨਹੀਂ ਹੈ। ਜਦੋਂ ਕਿ ਕੈਨੇਡਾ ਗ੍ਰੈਜੂਏਸ਼ਨ ਤੋਂ ਬਾਅਦ ਦੇਸ਼ ਵਿੱਚ ਕੰਮ ਕਰਨ ਅਤੇ ਸਥਾਈ ਤੌਰ ਤੇ ਸੈਟਲ ਹੋਣ ਲਈ ਕਈ ਰਸਤੇ ਪੇਸ਼ ਕਰਦਾ ਹੈ, ਇਹ ਵੀ ਕਿਸੇ ਹੱਲ ਤੋਂ ਦੂਰ ਨਹੀਂ ਹੈ, ਖਾਸ ਕਰਕੇ ਜਦੋਂ ਕੈਨੇਡਾ ਦੀਆਂ ਆਪਣੀ ਇਮੀਗ੍ਰੇਸ਼ਨ ਤਰਜੀਹਾਂ ਤੇ ਵਿਚਾਰ ਕਰਦੇ ਹਾਂ। ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਸਥਾਈ ਨਿਵਾਸ ਦੀ ਗਾਰੰਟੀ ਕਿਉਂ ਨਹੀਂ ਹੈ? ਕੈਨੇਡਾ ਵਿੱਚ ਇੱਕ ਮਨੋਨੀਤ ਲਰਨਿੰਗ ਇੰਸਟੀਚਿਊਟ DLI ਤੋਂ ਗ੍ਰੈਜੂਏਸ਼ਨ ਹੋਣ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਕੈਨੇਡਾ ਵਿੱਚ ਪੀਆਰ ਪ੍ਰਾਪਤ ਕਰਨ ਤੋਂ ਪਹਿਲਾਂ ਅਜੇ ਵੀ ਕਈ ਰੁਕਾਵਟਾਂ ਨੂੰ ਪਾਰ ਕਰਨਾ ਚਾਹੀਦਾ, ਭਾਵੇਂ ਉਹ ਚੰਗੇ ਉਮੀਦਵਾਰ ਹੀ ਕਿਉਂ ਨਾ ਹੋਣ। ਪਹਿਲਾਂ ਗ੍ਰੈਜੂਏਟਾਂ ਨੂੰ ਬਹੁਤ ਸਾਰੇ ਅਧਿਕਾਰ ਪੀਆਰ ਪ੍ਰੋਗਰਾਮ ਲਈ ਯੋਗਤਾ ਬਣਾਉਣ ਲਈ ਅਕਸਰ ਕੰਮ ਦਾ ਤਜਰਬਾ ਹਾਸਲ ਕਰਨਾ ਚਾਹੀਦਾ, ਆਮ ਤੌਰ ਤੇ post graduation work permit PGWP ਪ੍ਰਾਪਤ ਕਰਨ ਦੁਆਰਾ, ਜੋ ਗ੍ਰੈਜੂਏਟਾਂ ਨੂੰ ਕੈਨੇਡਾ ਵਿੱਚ ਕਿਤੇ ਵੀ ਅੰਤਰਰਾਸ਼ਟਰੀ, ਖਾਸ ਕਰਕੇ ਵਿਦਿਆਰਥੀਆਂ ਦੀ ਗੱਲ ਕੀਤੀ ਜਾਵੇ, ਕਿਤੇ ਵੀ ਜ਼ਿਆਦਾਤਰ ਉਦਯੋਗਾਂ ਵਿੱਚ ਜ਼ਿਆਦਾਤਰ ਰੁਜ਼ਗਾਰਦਾਤਾਵਾਂ ਲਈ ਕੰਮ ਕਰਨ ਦੇ ਯੋਗ ਬਣਾਉਂਦਾ ਹੈ। PGWP ਆਮ ਤੌਰ ਤੇ ਇੱਕ ਵਿਦਿਆਰਥੀ ਦੁਆਰਾ ਕੀਤੇ ਗਏ ਅਧਿਐਨ ਦੀ ਲੰਬਾਈ ਦੇ ਅਨੁਸਾਰ ਜਾਰੀ ਕੀਤੇ ਜਾਂਦੇ ਨੇ, ਹਾਲਾਂਕਿ ਇਸ ਪ੍ਰੋਗਰਾਮ ਲਈ ਕਈ ਨਵੇਂ ਬਦਲਾਵ ਹੋ ਸਕਦੇ ਨੇ। ਯੋਗਤਾ ਬਣਾਉਣ ਤੋਂ ਬਾਅਦ ਗ੍ਰੈਜੂਏਟ ਜੋ ਕੈਨੇਡਾ ਵਿੱਚ ਪੱਕੇ ਤੌਰ ਤੇ ਰਹਿਣਾ ਚਾਹੁੰਦੇ ਨੂੰ ਇੱਕ ਸੰਬੰਧਿਤ ਪੀਆਰ ਪ੍ਰੋਗਰਾਮ ਦੀ ਅਰਜ਼ੀ ਦੇਣੀ ਚਾਹੀਦੀ ਹੈ। ਅਕਸਰ ਅੰਤਰਰਾਸ਼ਟਰੀ ਗ੍ਰੈਜੂਏਸ਼ਨ ਐਕਸਪ੍ਰੈਸ ਐਂਟਰੀ ਸਿਸਟਮ ਦੇ ਅੰਦਰ ਕੈਨੇਡੀਅਨ ਐਕਸਪੀਰੀਅੰਸ ਕਲਾਸ ਪ੍ਰੋਗਰਾਮ ਦੇ ਲਈ ਅਰਜ਼ੀ ਦਿੰਦੇ ਨੇ, ਇੱਕ ਪੀਆਰ ਸਟਰੀਮ ਜੋ ਕੈਨੇਡਾ ਸਿੱਖਿਆ ਅਤੇ ਕੰਮ ਦਾ ਤਜਰਬਾ ਰੱਖਣ ਵਾਲਿਆਂ ਲਈ ਬਣਾਈ ਜਾਂਦੀ ਹੈ। ਹਾਲਾਂਕਿ ਗ੍ਰੈਜੂਏਟ ਆਪਣੇ ਸੂਬੇ ਜਾਂ ਰਿਹਾਇਸ਼ ਦੇ ਖੇਤਰਾਂ ਦੇ ਅੰਦਰ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ PNP ਵਰਗੇ ਹੋਰ ਰੂਟਾਂ ਦੇ ਲਈ ਆਪਣੇ ਆਪ ਨੂੰ ਯੋਗ ਪਾ ਸਕਦੇ ਨੇ। ਕੁਝ PNP stream ਵੀ ਗ੍ਰੈਜੂਏਸ਼ਨ ਤੋਂ ਬਾਅਦ ਸਿੱਧੇ ਅੰਤਰਰਾਸ਼ਟਰੀ ਗ੍ਰੈਜੂਏਸ਼ਨ ਨੂੰ ਨਿਸ਼ਾਨਾ ਬਣਾਉਂਦੇ ਨੇ। ਇਹ ਪ੍ਰਤੀਤ ਹੁੰਦਾ ਹੈ ਕਿ ਪੀਆਰ ਵਿੱਚ ਸਧਾਰਨ ਤਬਦੀਲੀ ਅਕਸਰ ਉਡੀਕ ਸਮੇਂ ਨਾਲ ਭਰ ਜਾਂਦੀ ਹੈ। ਹੁਣ ਕੈਨੇਡਾ ਲੇਬਰ ਮਾਰਕੀਟ ਅਤੇ ਜਨਸੰਖਿਆ ਲੋੜਾਂ ਦੇ ਅਨੁਸਾਰ ਇੱਕ ਤਰਜੀਹੀ ਪ੍ਰਣਾਲੀ ਦੀ ਵਿਸ਼ੇਸ਼ਤਾ। ਉਦਾਹਰਨ ਲਈ, ਐਕਸਪ੍ਰੈਸ ਐਂਟਰੀ ਸਿਸਟਮ ਨੂੰ ਹਾਲ ਹੀ ਵਿੱਚ ਸ਼੍ਰੇਣੀ ਆਧਾਰਿਤ ਚੋਣ ਦੀ ਇੱਕ ਪ੍ਰਣਾਲੀ ਨੂੰ ਸ਼ਾਮਲ ਕਰਨਾ ਸ਼ੁਰੂ ਕੀਤਾ, ਫ੍ਰੈਂਚ ਭਾਸ਼ਾ ਦੀ ਯੋਗਤਾ ਜਾਂ ਪੰਜ ਇਨ ਡਿਮਾਂਡ ਸੈਕਟਰਾਂ ਵਿੱਚੋਂ ਇੱਕ ਪੇਸ਼ੇਵਰ ਅਨੁਭਵ ਵਾਲੇ ਉਮੀਦਵਾਰਾਂ ਨੂੰ ਜ਼ੋਰ ਦੇ ਕੇ ਉਹਨਾਂ ਨੂੰ ਪੀਆਰ ਦੀ ਤਰਜੀਹੀ ਚੋਣ ਪ੍ਰਦਾਨ ਕਰਨਾ ਹੈ।
ਇਹਦਾ ਮਤਲਬ ਇਹ ਹੈ ਕਿ ਕੈਨੇਡਾ ਦੀ ਫੈਡਰਲ ਇਮੀਗ੍ਰੇਸ਼ਨ ਪ੍ਰਣਾਲੀ ਹੁਣ ਉੱਚ ਵਿਆਪਕ ਰੈਂਕਿੰਗ ਸਿਸਟਮ ਸਕੋਰਾਂ ਵਾਲੇ ਉਮੀਦਵਾਰਾਂ ਦੇ ਬਜਾਏ ਇਹਨਾਂ ਸ਼੍ਰੇਣੀਆਂ ਵਿੱਚ ਫਿੱਟ ਹੋਣ ਵਾਲੇ ਉਮੀਦਵਾਰਾਂ ਨੂੰ ਤਰਜੀਹ ਦੇ ਸਕਦੇ ਨੇ। ਇੱਕ ਸਮਾਨ ਗਤੀਸ਼ੀਲਤਾ ਵੱਖ-ਵੱਖ ਪੀਐਨਪੀ ਸਟਰੀਮਾਂ ਵਿੱਚ ਦੇਖੀ ਜਾ ਸਕਦੀ ਹੈ, ਜਿਸ ਵਿੱਚ ਪ੍ਰੋਵਿੰਸ ਖੇਤਰਾਂ ਵਿੱਚ ਪੇਸ਼ੇਵਰ ਤਜਰਬੇ, ਜਨਸੰਖਿਆ ਗੁਣਾਂ ਅਤੇ ਇੱਥੋਂ ਤੱਕ ਕਿ ਪਰਿਵਾਰ ਦੀ ਮੰਗ ਕਰਨ ਵਾਲੇ ਲੋਕ ਉਹਨਾਂ ਲੋਕਾਂ ਨਾਲੋਂ ਪੀਆਰ ਦਰਜਾ ਪ੍ਰਾਪਤ ਕਰ ਸਕਦੇ ਨੇ ਜਿਨ੍ਹਾਂ ਕੋਲ ਸਿਰਫ ਉੱਚ ਦਰਜਾ ਦੇ ਸਕੋਰ ਨੇ। ਇਹ ਕਾਰਕ ਪੀਆਰ ਹਾਸਲ ਕਰਨ ਦੀ ਆਪਣੀ ਬੋਲੀ ਵਿੱਚ ਇੱਕ ਅੰਤਰਰਾਸ਼ਟਰੀ ਗ੍ਰੈਜੂਏਸ਼ਨ ਵਿਰੁੱਧ ਕੰਮ ਕਰ ਸਕਦੇ ਨੇ। ਅਕਸਰ ਅੰਤਰਰਾਸ਼ਟਰੀ ਵਿਦਿਆਰਥੀ ਕੈਨੇਡਾ ਵਿੱਚ ਰਹਿਣ ਲਈ ਆਪਣੇ ਪੀਜੀਡਬਲਯੂਪੀ ਦੀ ਲੰਬਾਈ ਦੁਆਰਾ ਵੀ ਬੰਨੇ ਜਾਂਦੇ ਨੇ। ਜੇਕਰ ਕੋਈ ਅੰਤਰਰਾਸ਼ਟਰੀ ਗ੍ਰੈਜੂਏਸ਼ਨ ਆਪਣੀ ਪੀਜੀਡਬਲਯੂਪੀ ਵੈਧਤਾ ਦੀ ਲੰਬਾਈ ਦੇ ਅਨੁਸਾਰ ਪੀਆਰ ਪ੍ਰਾਪਤ ਨਹੀਂ ਕਰ ਸਕਦਾ ਅਤੇ ਉਹ ਇੱਕ ਨਵਾਂ ਅਸਥਾਈ ਨਿਵਾਸ ਸਥਿਤੀ ਪ੍ਰਾਪਤ ਕਰਨ ਵਿੱਚ ਅਸਮਰੱਥ ਨੇ, ਤਾਂ ਉਹਨਾਂ ਨੂੰ ਕੈਨੇਡਾ ਛੱਡਣਾ ਪਵੇਗਾ। ਹਾਲਾਂਕਿ ਉਹਨਾਂ ਦਾ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਵੈਧ ਰਹੇਗਾ। ਜੇਕਰ ਉਹ ਅਜੇ ਵੀ ਆਪਣੇ ਪ੍ਰੋਗਰਾਮ ਦੀ ਯੋਗਤਾ ਮਾਪਦੰਡਾਂ ਨੂੰ ਪੂਰਾ ਕਰਦੇ ਨੇ, ਉਹ ਕੈਨੇਡਾ ਵਿੱਚ ਰਹਿਣ ਦੀ ਕੋਸ਼ਿਸ਼ ਕਰਦੇ ਨੇ। ਅੰਤਰਰਾਸ਼ਟਰੀ ਗ੍ਰੈਜੂਏਟਾਂ ਲਈ ਇੱਕ ਹੋਰ ਰੁਕਾਵਟ ਪੈਦਾ ਕਰ ਸਕਦੀ ਹੈ। ਵਿਦਿਆਰਥੀ ਪੀਆਰ ਪ੍ਰਾਪਤ ਕਰਨ ਲਈ ਆਪਣੇ ਆਪ ਨੂੰ ਸਭ ਤੋਂ ਵਧੀਆ ਸਥਾਨ ਕਿਵੇਂ ਦੇ ਸਕਦੇ ਨੇ? ਹਾਲਾਂਕਿ ਉਪਰੋਕਤ ਸੱਚ ਹੈ, ਕੈਨੇਡੀਅਨ ਡੀਐਲਐਸ ਅੰਤਰਰਾਸ਼ਟਰੀ ਗ੍ਰੈਜੂਏਸ਼ਨ ਕੈਨੇਡੀਅਨ ਇਮੀਗ੍ਰੇਸ਼ਨ ਲਈ ਕੁਝ ਮਜ਼ਬੂਤ ਉਮੀਦਵਾਰ ਬਣੇ ਹੋਏ ਨੇ। ਅੰਤਰਰਾਸ਼ਟਰੀ ਵਿਦਿਆਰਥੀ ਪੀਆਰ ਲਈ ਆਪਣੀ ਯੋਗਤਾ ਨੂੰ ਵੱਧ ਤੋਂ ਵੱਧ ਕਰਨ ਦੇ ਲਈ ਕੀ ਕਰ ਸਕਦੇ ਨੇ? ਸਭ ਤੋਂ ਵਧੀਆ ਚੀਜ਼ਾਂ ਵਿੱਚੋਂ ਇੱਕ ਹੈ ਮੰਗ ਵਿੱਚ ਪੇਸ਼ਾਵਰ ਅਨੁਭਵ ਜਾਂ ਭਾਸ਼ਾ ਦੀ ਯੋਗਤਾ ਨੂੰ ਵਿਕਸਿਤ ਕਰਨਾ, ਜਿਸ ਦੀ ਸਰਕਾਰ ਨਵੇਂ ਆਉਣ ਵਾਲੇ ਵਿੱਚ ਕਦਰ ਕੀਮਤ ਕਰਦੀ ਹੈ ਤੇ ਉਸ ਦੀ ਕਦਰ ਵੀ ਕਰਦੀ ਹੈ। ਉਦਾਹਰਨ ਲਈ ਐਕਸਪ੍ਰੈਸ ਐਂਟਰੀ ਸ਼੍ਰੇਣੀ ਆਧਾਰਿਤ ਚੋਣ ਦੇ ਤਹਿਤ ਜਿਹੜੇ ਉਮੀਦਵਾਰ, ਹੇਠ ਲਿਖੇ ਉਮੀਦਵਾਰਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਪੀਆਰ ਪ੍ਰਾਪਤ ਕਰਨ ਵਾਸਤੇ ਤਰਜੀਹ ਦਿੱਤੀ ਜਾ ਸਕਦੀ ਹੈ। ਤੇ ਦੱਸ ਦਈਏ ਕਿ ਉਹ ਸਕੋਰ ਸਿਹਤ ਸੰਭਾਲ ਪੇਸ਼ਾਵਰ, ਐਸਟੀਐਮ ਪੇਸ਼ਾਵਰ, ਵਪਾਰ ਪੇਸ਼ਾਵਰ, ਆਵਾਜਾਈ ਪੇਸ਼ਾਵਰ, ਖੇਤੀਬਾੜੀ, ਫ੍ਰੈਂਚ ਦੇ ਸਾਰੇ ਪਹਿਲੂ, ਸੱਤੇ ਕੈਨੇਡੀਅਨ, ਖਾਸ ਕਰਕੇ ਲੈਂਗੁਏਜ ਬੈਂਚਮਾਰਕ ਐਲਬੀ ਪੱਧਰ ਵਾਲੇ ਵਿਅਕਤੀ ਤੇ ਉੱਥੇ ਹੀ ਪੀਆਰ ਦਾ ਪਿੱਛਾ ਕਰਨ ਵਾਲੇ ਅੰਤਰਰਾਸ਼ਟਰੀ ਗ੍ਰੈਜੂਏਸ਼ਨ ਇਹਨਾਂ ਸ਼੍ਰੇਣੀਆਂ ਵਿੱਚ ਇੱਕ ਅਧੀਨ ਆਪਣੀ ਯੋਗਤਾ ਨੂੰ ਵੱਧ ਤੋਂ ਵੱਧ ਕਰਨ ਲਈ ਉਪਭੋਗਤਾ ਲੱਭ ਸਕਦੇ ਨੇ, ਤਾਂ ਜੋ ਪੀਆਰ ਪ੍ਰਾਪਤ ਕਰਨ ਦੀਆਂ ਸੰਭਾਵਨਾ ਹੋਰ ਵਧਾਈਆਂ ਜਾ ਸਕਣ। ਫੈਡਰਲ ਸਿਸਟਮ ਨੂੰ ਦੇਖਣ ਦੇ ਨਾਲ ਨਾਲ ਅੰਤਰਰਾਸ਼ਟਰੀ ਗ੍ਰੈਜੂਏਸ਼ਨ ਆਪਣੇ ਸਥਾਨਕ ਪ੍ਰੋਵਿੰਸ਼ੀਅਲ ਪ੍ਰੋਗਰਾਮਾਂ ਦੀ ਯੋਗਤਾ ਵੀ ਪੜਚੋਲ ਕਰ ਸਕਦੇ ਆ। ਉਦਾਹਰਨ ਦੇ ਲਈ ਕਿਊਬਕ ਵਿੱਚ ਕਿਊਬਕ ਐਕਸਪੀਰੀਅੰਸ ਪ੍ਰੋਗਰਾਮ PEQ ਉਹਨਾਂ ਪ੍ਰੋਗਰਾਮਾਂ ਵਿੱਚੋਂ ਇੱਕ ਹੈ ਜੋ ਵੱਖ-ਵੱਖ ਸੂਬੇ ਤੇ ਅੰਤਰਰਾਸ਼ਟਰੀ ਗ੍ਰੈਜੂਏਸ਼ਨਾਂ ਨੂੰ ਨਿਸ਼ਾਨਾ ਬਣਾਉਂਦਾ। ਅਲਬਰਟਾ ਦੀ ਗੱਲ ਕੀਤੀ ਜਾਵੇ ਤਾਂ ਗ੍ਰੈਜੂਏਟ ਉਦਯੋਗਪਤੀ ਸਟਰੀਮ, ਵਿਦੇਸ਼ੀ ਗ੍ਰੈਜੂਏਟ ਉਦਯੋਗਪਤੀ ਧਾਰਾ ਤੇ ਅਲਬਰਟਾ ਅਵਸਰ ਸਟਰੀਮ, ਬ੍ਰਿਟਿਸ਼ ਕੋਲੰਬੀਆ ਅੰਤਰਰਾਸ਼ਟਰੀ ਗ੍ਰੈਜੂਏਸ਼ਨ ਸ਼੍ਰੇਣੀ ਅਤੇ ਅੰਤਰਰਾਸ਼ਟਰੀ ਪੋਸਟ ਗ੍ਰੈਜੂਏਸ਼ਨ ਸ਼੍ਰੇਣੀ, ਮੈਨੀਟੋਬਾ, ਮੈਨੀਟੋਬਾ ਕੰਮ ਦਾ ਅਨੁਭਵ ਮਾਰਗ, ਰੁਜ਼ਗਾਰਦਾਤਾ ਵਾ ਸਿੱਧੀ ਭਰਤੀ, ਅੰਤਰਰਾਸ਼ਟਰੀ ਸਿੱਖਿਆ ਧਾਰਾ ਅਤੇ ਗ੍ਰੈਜੂਏਸ਼ਨ ਇੰਟਰਨਸ਼ਿਪ ਮਾਰਗ ਅਤੇ ਨਿਊ ਫਾਊਂਡਲੈਂਡ ਅਤੇ ਲੈਬਰਾਡੋਰ ਅੰਤਰਰਾਸ਼ਟਰੀ ਗ੍ਰੈਜੂਏਸ਼ਨ ਪ੍ਰਣਾਲੀ ਅਤੇ ਅੰਤਰਰਾਸ਼ਟਰੀ ਗ੍ਰੈਜੂਏਸ਼ਨ ਉਦਯੋਗਪਤੀ ਸ਼੍ਰੇਣੀ, ਨੋਵਾ ਸਕੋਸ਼ੀਆ ਅੰਤਰਰਾਸ਼ਟਰੀ ਗ੍ਰੈਜੂਏਸ਼ਨ ਇਨ ਡਿਮਾਂਡ ਸਟ੍ਰੀਕ।